ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਜਾਨਵਰਾਂ ਦੇ ਉੱਤੇ ਅੱਤਿਆਚਾਰ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨਗੇ ਸਾਡੇ ਅੱਜ ਦੇ ਮਾਹਰ ਐਡਵੋਕੇਟ Karan Khullar ਜੀ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ ਬਹੁਤ ਬਹੁਤ।
ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦੇ ਸਿਲਸਿਲੇ ਦਾ ਆਗਾਜ਼ ਕਰਦੇ ਹਾਂ। ਤਾਂ ਸਭ ਤੋਂ ਪਹਿਲੇ ਅਸੀਂ ਆਪਣੇ ਅੱਜ ਦੇ ਮਾਹਰ ਨੂੰ ਪੁੱਛਾਂਗੇ ਕਿ ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਜਾਨਵਰਾਂ ਦੇ ਉੱਤੇ ਅੱਤਿਆਚਾਰ ਸੰਬੰਧੀ ਕਾਨੂੰਨ ਤੇ, ਮਤਲਬ ਕਿ ਜਾਨਵਰਾਂ ਦੇ ਕਰੂਐਲਟੀ ਔਨ ਐਨੀਮਲਸ, ਤਾਂ ਇਸ ਸੰਬੰਧੀ ਸਾਡੇ ਕੋਲ ਹਿੰਦੁਸਤਾਨ ਦੇ ਵਿੱਚ ਕਿਹੜਾ ਕਾਨੂੰਨ ਮੌਜੂਦ ਹੈ ਜੀ?
ਰਾਈਟ ਸਰ। ਸਭ ਤੋਂ ਪਹਿਲਾਂ ਤਾਂ ਮੈਂ DD Punjabi ਵਿੱਚ ਆਏ ਸਾਰੇ ਸਰੋਤਿਆਂ ਦਾ ਔਰ DD Punjabi ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਮੋਸਟ ਇੰਪੋਰਟੈਂਟ ਟੌਪਿਕ ਦੇ ਉੱਤੇ ਬੋਲਣ ਦਾ ਮੌਕਾ ਦਿੱਤਾ, ਕਿਉਂਕਿ ਇਸ ਵਕਤ ਜਿਹੜਾ ਲੇਟੈਸਟ ਸਿਨੈਰੀਓ ਦੇ ਵਿੱਚ ਜਿਹੜੀ ਲੇਟੈਸਟ ਜਜਮੈਂਟ ਆਈ ਹੈ ਸਟਰੀਟ ਡੌਗ ਦੇ ਅਗੇਂਸਟ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਇਸ ਮੁੱਦੇ ਦੇ ਉੱਤੇ ਮਨੁੱਖੀ ਅਧਿਕਾਰਾਂ ਦੇ ਨਾਲ ਨਾਲ ਜਾਨਵਰਾਂ ਦੇ ਅਧਿਕਾਰਾਂ ਨੂੰ ਵੀ ਮੁੱਖ ਰੱਖ ਕੇ ਮਾਨਯੋਗ ਅਦਾਲਤ ਵੱਲੋਂ ਇੱਕ ਜਜਮੈਂਟ ਪਾਸ ਕੀਤੀ ਗਈ ਹੈ, ਕਿਉਂਕਿ ਇਹ ਇਸ ਵਕਤ ਦਾ ਬਹੁਤ ਹਾਈਲਾਈਟਿਡ ਟੌਪਿਕ ਹੈ ਕਿ ਬਈ ਕਰੂਐਲਟੀ ਅਗੇਂਸਟ ਐਨੀਮਲ। ਜਿੱਦਾਂ ਹੀ ਸਾਡੇ ਭਾਈ ਸਾਹਿਬ ਨੇ ਕਿਹਾ ਹੈ ਕਿ ਵੀ ਭਾਰਤ ਸਰਕਾਰ ਦੇ ਵੱਲੋਂ ਇਸ ਜਾਨਵਰ ਦੇ ਉੱਤੇ ਅੱਤਿਆਚਾਰ ਦੇ ਰਿਲੇਟਿਡ ਕੋਈ ਕਾਨੂੰਨ ਜਾਂ ਵਿਵਸਥਾ ਹੈ ਤਾਂ ਉਹ ਦੱਸੀ ਜਾਵੇ। ਬਿਲਕੁਲ ਐਬਸੋਲਿਊਟਲੀ ਭਾਰਤ ਸਰਕਾਰ ਵੱਲੋਂ Prevention of Cruelty Act Against Animal 1960 ਇੱਕ ਕਾਨੂੰਨ ਬਣਾਇਆ ਗਿਆ ਹੈ, ਜਿਸ ਵਿੱਚ ਜਾਨਵਰਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ਅੱਤਿਆਚਾਰ ਕਰਦਾ ਹੈ ਤਾਂ ਉਸ ਦੀ ਧਾਰਾਵਾਂ ਦੇ ਅੰਦਰ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ।
ਇਹ ਜਿੱਦਾਂ ਕਿ ਤੁਸੀਂ ਇੱਕ ਬੜੇ ਸੁਚੱਜੇ ਤਰੀਕੇ ਨਾਲ ਦੱਸਿਆ ਕਿ ਸਾਡੇ ਕੋਲ 1960 ਤੋਂ ਜਿਹੜਾ ਹੈ ਜਾਨਵਰਾਂ ਦੇ ਉੱਤੇ ਅੱਤਿਆਚਾਰ ਸੰਬੰਧੀ ਜਿਹੜਾ ਹੈ ਕਾਨੂੰਨ ਮੌਜੂਦ ਹੈ।
Right sir.
ਜਦ ਵੀ ਅਸੀਂ ਵਕੀਲ ਸਾਹਿਬ ਕੋਈ ਕਾਨੂੰਨ ਪੜ੍ਹਦੇ ਹਾਂ, ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਪਰਿਭਾਸ਼ਾ ਵਾਲੀ ਕਲੌਜ਼ ਹੁੰਦੀ ਹੈ ਕਿ ਜਿਸ ਸੰਬੰਧੀ ਜਿਹੜਾ ਉਹ ਕਾਨੂੰਨ ਬਣਾਇਆ ਗਿਆ ਹੁੰਦਾ ਹੈ, ਉਸ ਦੀ ਜਿਹੜੀ ਪਰਿਭਾਸ਼ਾ ਉਹਦੇ ਵਿੱਚ ਉਹ ਡਿਫਾਈਨ ਕੀਤੀ ਗਈ ਹੁੰਦੀ ਹੈ।
ਰਾਈਟ ਸਰ, Right sir.
ਤਾਂ ਜਦ ਅਸੀਂ ਜਾਨਵਰਾਂ ਦੀ ਗੱਲ ਕਰਦੇ ਹਾਂ, ਜਾਨਵਰਾਂ ਦਾ ਮਤਲਬ ਕੀ ਹੈ ਕਿ ਇਕੱਲੇ ਖਾਸ ਤੌਰ 'ਤੇ ਜਾਨਵਰ ਹੀ ਜਿਹੜੇ ਚਾਰ ਪੈਰਾਂ ਦੇ ਉੱਤੇ ਜੀਵ ਚੱਲਦੇ ਹਨ ਉਹੀ ਹਨ, ਜਾਂ ਇਸ ਦੇ ਵਿੱਚ ਜਿਹੜੇ ਪੰਛੀ ਵੀ ਆ ਜਾਂਦੇ ਹਨ, ਜਾਂ ਹੋਰ ਜਿਹੜੇ ਜਿਨ੍ਹਾਂ ਨੂੰ ਅਸੀਂ ਰੈਪਟਾਈਲਸ ਕਹਿੰਦੇ ਉਹ ਵੀ ਆ ਜਾਂਦੇ ਹਨ, ਜਾਂ ਜਾਨਵਰ ਜਿਹੜੇ ਜੰਗਲੀ ਜਾਨਵਰ ਹਨ ਜਾਂ ਘਰੇਲੂ ਜਾਨਵਰ ਹਨ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਰਾ ਖੋਲ੍ਹ ਕੇ ਵਿਸਥਾਰ ਨਾਲ ਦੱਸੋ।
ਰਾਈਟ ਸਰ, ਇਸ ਦੇ ਵਿੱਚ ਸਭ ਤੋਂ ਪਹਿਲਾਂ ਕੀ ਹੈ, ਵਾਈਲਡ ਲਾਈਫ, ਫੋਰੈਸਟ ਲਾਈਫ, ਉਸ ਤੋਂ ਬਾਅਦ ਡੋਮੈਸਟਿਕ ਔਰ ਰੈਜ਼ੀਡੈਂਸ਼ੀਅਲ ਪੈਟ, ਇਹ ਸਾਰੇ ਸ਼੍ਰੇਣੀ ਦੇ ਜਿਹੜੀ ਕੈਟਾਗਰੀ ਦੇ ਜਾਨਵਰ Prevention of Cruelty Animal Act 1960 ਦੇ ਵਿੱਚ ਫਾਲ ਕਰਦੇ ਨੇ। ਜਿੱਦਾਂ ਕਿ ਤੁਸੀਂ ਵਾਈਲਡ ਦੇ ਵਿੱਚ ਲੈ ਲਓ ਰਿੱਛ, ਭਾਲੂ, ਸ਼ੇਰ, ਚੀਤਾ ਐਕਸਟਰਾ ਵਗੈਰਾ। ਫੋਰੈਸਟ ਦੇ ਵਿੱਚ ਤੁਸੀਂ ਦੇਖ ਲਓ ਮਗਰਮੱਛ, ਸੱਪ, ਜੀਵ ਜੰਤੂ ਹੋਰ। ਉਸ ਤੋਂ ਬਾਅਦ ਡੋਮੈਸਟਿਕ ਦੇ ਵਿੱਚ ਦੇਖ ਲਓ ਤੁਸੀਂ ਮੱਝ, ਬੱਕਰੀ, ਭੇਡ, ਇਸ ਤੋਂ ਇਲਾਵਾ ਆਪਣਾ ਮੋਰ, ਪਿਗ ਔਰ ਰੈਜ਼ੀਡੈਂਸ਼ੀਅਲ ਦੇ ਵਿੱਚ ਕੁੱਤਾ, ਬਿੱਲੀ ਔਰ ਐਕਸਟਰਾ ਐਂਡ ਐਕਸਟਰਾ ਟਾਈਪ ਦੇ ਤੁਸੀਂ ਜਿਹੜੇ ਆਪਣੇ ਘਰਾਂ ਦੇ ਵਿੱਚ ਪੈਟ ਡੌਗ ਰੱਖਦੇ ਹੋ, ਸਾਰੇ ਇਸ ਸ਼੍ਰੇਣੀ ਵਿੱਚ ਫਾਲ ਕਰਦੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਇਹ ਜਾਨਵਰ ਇੱਕ ਇਹੋ ਜਿਹੇ ਜੀਵ ਹੁੰਦੇ ਹਨ, ਚਾਹੇ ਉਹ ਜੰਗਲੀ ਹੋਵੇ ਜਾਂ ਫਿਰ ਉਹ ਘਰੇਲੂ ਜਾਨਵਰ ਹੋਵੇ, ਉਸ ਦੇ ਨਾਲ ਇੱਕ ਹਰ ਇਨਸਾਨ ਦਾ ਜਿਹੜਾ ਹੈ ਮੋਹ ਹੁੰਦਾ ਹੈ, ਤਾਂ ਸਾਨੂੰ ਉਹਨਾਂ ਨੂੰ ਦੇਖ ਕੇ ਦਇਆ ਵੀ ਆਉਂਦੀ ਹੈ। ਤਾਂ ਕਈ ਵਾਰ ਸਾਡਾ ਦਿਲ ਕਰਦਾ ਹੈ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਜੀਵ ਹਨ ਜਾਂ ਜੰਤੂ ਹਨ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਅਸੀਂ ਘਰੇਲੂ ਆਪਣਾ ਜਿਹਨੂੰ ਅਸੀਂ ਕਹਿੰਦੇ ਹਾਂ ਡੋਮੈਸਟਿਕ ਕਰੀਏ ਜਾਂ ਅਸੀਂ ਪੈਟ ਰੱਖੀਏ ਜਾਂ ਪਾਲਤੂ ਕਰਕੇ ਰੱਖੀਏ। ਕੀ ਜਿਹੜਾ ਸਾਡਾ ਇਹ ਕਾਨੂੰਨ ਹੈ, ਜਿਹੜਾ ਕਰੁਐਲਟੀ ਸੰਬੰਧੀ ਕਾਨੂੰਨ ਹੈ ਜਾਨਵਰਾਂ ਦੇ ਉੱਤੇ, ਇਸ ਦੇ ਵਿੱਚ ਕੋਈ ਇਹੋ ਜਿਹੀ ਲਕੀਰ ਖਿੱਚੀ ਗਈ ਹੈ ਜਿਸ ਦੇ ਤਹਿਤ ਕੁਛ ਇੱਕ ਜਾਨਵਰਾਂ ਨੂੰ ਅਸੀਂ ਜਿਹੜਾ ਹੈ ਆਪਣਾ ਪਾਲਤੂ ਨਹੀਂ ਰੱਖ ਸਕਦੇ?
ਰਾਈਟ ਸਰ, ਜਿੱਦਾਂ ਕਿ ਪ੍ਰੀਵੈਂਸ਼ਨ ਆਫ ਕਰੁਐਲਟੀ ਐਕਟ 1960 ਦੇ ਵਿੱਚ ਸਭ ਤੋਂ ਪਹਿਲਾਂ ਤੇ ਜਿਹੜੀ ਜਾਨਵਰ ਨੂੰ ਰਜਿਸਟਰਡ ਕਰਾਉਣ ਦੀ ਜਿਹੜੀ ਡਿਊਟੀ ਹੈ, ਉਹ ਉਸ ਸਟੇਟ ਔਰ ਡਿਸਟ੍ਰਿਕਟ ਦੇ ਮਿਊਨਸੀਪਲ ਕਾਰਪੋਰੇਸ਼ਨ ਦੀ ਹੱਦ 'ਚ ਆਉਂਦੀ ਹੈ।
ਠੀਕ ਹੈ ਜੀ।
ਔਰ ਉਸ ਦੇ ਵਿੱਚ ਉਹਨਾਂ ਨੇ ਸ਼੍ਰੇਣੀਆਂ ਨੂੰ ਕੈਟਾਗਰੀ ਵਾਈਜ਼ ਵੰਡਿਆ ਗਿਆ ਹੈ ਕਿ ਕਿਹੜੇ ਜਾਨਵਰ ਤੁਸੀਂ ਰੱਖਣੇ ਹਨ ਘਰ ਦੇ ਵਿੱਚ ਔਰ ਕਿਹੜੇ ਜਾਨਵਰ ਨਹੀਂ ਰੱਖਣਾ। ਜਿੱਦਾਂ ਕਿ ਇਹ ਤਾਂ ਅੰਡਰਸਟੂਡ ਹੈ ਕਿ ਵਾਈਲਡ ਔਰ ਫੋਰੈਸਟ ਜਾਨਵਰ, ਜਿੱਦਾਂ ਸ਼ੇਰ, ਚੀਤਾ, ਭੇਡ, ਬੱਕਰੀ, ਭਾਲੂ, ਇਹ ਅਸੀਂ ਜਾਨਵਰ ਨਹੀਂ ਰੱਖ ਸਕਦੇ ਜਿਹੜੇ ਹਿੰਸਕ, ਅਗਰੈਸਿਵ ਹੀ ਰਹਿੰਦੇ ਮੋਸਟਲੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਰੈਜ਼ੀਡੈਂਸ਼ੀਅਲ ਜਿਹੜੇ ਆਪਣੇ ਡੋਮੈਸਟਿਕ ਤੁਸੀਂ ਜਾਨਵਰ ਰੱਖ ਸਕਦੇ ਹੋ, ਮੱਝ, ਕਾਂ, ਭੇਡ, ਬੱਕਰੀ, ਪਿੱਗ, ਡੋਂਕੀ, ਹਾਰਸ, ਇਹ ਜਾਨਵਰ ਜਿਹੜੇ ਥੋੜ੍ਹੇ ਸ਼ਾਂਤ ਸੁਭਾਅ ਦੇ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ
ਡੌਗਸ, ਕੁੱਤੇ ਹੋ ਗਏ, ਸ਼ਾਂਤ ਸੁਭਾਅ ਦੇ, ਅਗਰ ਇਹਨਾਂ ਨੂੰ ਪਿਆਰ ਨਾਲ ਵਿਚਾਰਿਆ ਜਾਏ ਤੇ ਇਹ ਪੇ ਬੈਕ ਟੂ ਨੇਚਰ ਕਰਦੇ ਨੇ।
ਹਾਂਜੀ।
ਇਸ ਲਈ ਇਸ ਕਲੌਜ਼ ਨੂੰ ਜਿਹੜੀ ਵਿੱਚ ਪਾਇਆ ਗਿਆ ਕਿ ਵੀ ਜਿਹੜੇ ਕੁਝ ਰੈਲੀਵੈਂਟ ਜਿਹੜੇ ਸ਼ਾਂਤ ਸੁਭਾਅ ਦੇ ਜਾਨਵਰ ਹੀ ਤੁਸੀਂ ਆਪਣੇ ਰੈਜ਼ੀਡੈਂਸ਼ੀਅਲ ਔਰ ਡੋਮੈਸਟਿਕ ਰਾਈਟਸ ਦੇ ਵਿੱਚ ਰੱਖ ਸਕਦੇ ਹੋ।
ਠੀਕ ਹੈ ਜੀ। ਹਾਂਜੀ, ਬਿਲਕੁਲ ਠੀਕ ਹੈ ਜੀ। ਇਹ ਕਿਹਾ ਜਾਂਦਾ ਹੈ ਕਿ ਜਦ ਵੀ ਕੋਈ ਜਿਹੜਾ ਜੀਵ ਇਸ ਦੁਨੀਆ ਦੇ ਵਿੱਚ ਜਨਮ ਲੈਂਦਾ ਹੈ ਤਾਂ ਉਸਦੇ ਜਨਮ ਲੈਂਦੇ ਹੀ ਉਸਦੇ ਕੁਛ ਜਿਹੜੇ ਨਾਲ ਅਧਿਕਾਰ ਜਿਹੜੇ ਉਹ ਜੁੜ ਜਾਂਦੇ ਹਨ। ਤਾਂ ਜਿਹੜੇ ਮਨੁੱਖੀ ਅਧਿਕਾਰ ਖਾਸ ਤੌਰ 'ਤੇ ਜਿਹੜੇ ਹੁੰਦੇ ਹਨ, ਉਹ ਕਹਿੰਦੇ ਹੈ ਕਿ ਕੇਵਲ ਜਿਹੜੇ ਮਨੁੱਖਾਂ ਦੇ ਨਾਲ ਸੀਮਿਤ ਨਹੀਂ ਹੈ, ਹਰ ਇੱਕ ਜੀਵ ਜਿਹੜਾ ਇਸ ਧਰਤੀ ਦੇ ਉੱਤੇ ਜਿਹੜਾ ਸਾਹ ਲੈਂਦਾ ਹੈ ਉਸਦੇ ਉਹ ਅਧਿਕਾਰ ਹਨ। ਕਿਹੜੇ ਇਹੋ ਜਿਹੇ ਅਧਿਕਾਰ ਹਨ ਜਿਹੜੇ ਸਾਡੇ ਇਹ ਜਿਹੜਾ ਰਾਈਟ ਟੂ ਜਿਹੜਾ prevention of cruelty against animal, ਜਾਂ ਜਿਹਨੂੰ ਆਪਾਂ ਆਹ ਗੱਲ ਕਹਿੰਦੇ ਹਾਂ ਕਿ ਜਾਨਵਰਾਂ ਦੇ ਉੱਤੇ ਅੱਤਿਆਚਾਰ ਸੰਬੰਧੀ ਕਾਨੂੰਨ ਹੈ, ਉਸ ਦੇ ਵਿੱਚ ਜਾਨਵਰਾਂ ਦੇ ਜਿਹੜੇ ਅਧਿਕਾਰ ਖਾਸ ਤੌਰ 'ਤੇ ਉਲੇਖੇ ਗਏ ਆ ਜੀ?
ਬਿਲਕੁਲ ਜੀ, ਇਸ ਐਕਟ ਦੇ ਵਿੱਚ ਜਾਨਵਰਾਂ ਦੇ ਹੀ ਇਨਸਾਨਾਂ ਦੇ ਵਾਂਗੂ ਭਾਰਤੀ ਸੰਵਿਧਾਨ ਦੇ ਮੁਤਾਬਕ ਜਿਹੜਾ ਆਰਟੀਕਲ 14, 19 ਔਰ 21, ਲਿਬਰਟੀ ਆਫ ਲਾਈਫ, ਫਰੀਡਮ ਔਰ ਆਜ਼ਾਦੀ ਦੀ ਜਿਹੜੀ ਮੁੱਖ ਪਰਿਭਾਸ਼ਾ ਨੂੰ ਐਕਸਪਲੇਨ ਕੀਤਾ ਗਿਆ ਹੈ। ਜਿੱਦਾਂ ਕਿ ਭਾਰਤੀ ਸੰਵਿਧਾਨ ਦੇ ਵਿੱਚ ਕਲੌਜ਼ 7 ਦੇ ਵਿੱਚ ਹਰੇਕ ਮਿਊਨਸੀਪਲ ਕਾਰਪੋਰੇਸ਼ਨ, ਹਰੇਕ ਸੰਵਿਧਾਨਿਕ ਅਦਾਰੇ ਦੀ ਜਿਹੜੇ ਐਡਮਿਨਿਸਟ੍ਰੇਸ਼ਨ ਆ, ਉਹਦੀ ਬੇਸਿਕ ਡਿਊਟੀ ਹੈ ਕਿ ਜਿਹੜੇ ਜਾਨਵਰਾਂ ਦੀ ਹੈਲਥ ਰਿਗਾਰਡਿੰਗ, ਉਹਨਾਂ ਦੀ ਫੂਡ, ਸ਼ੈਲਟਰ ਔਰ ਉਹਨਾਂ ਦੇ ਅਧਿਕਾਰਾਂ ਦੇ ਰੱਖਿਆ ਕਰਨ ਦੇ ਲਈ ਉਹਨਾਂ ਨੂੰ ਮਿਊਨਸੀਪਲ ਕਾਰਪੋਰੇਸ਼ਨ ਦੇ ਵਿੱਚ ਡੇ ਬਾਈ ਡੇ ਜਿਹੜੇ ਆਪਣੇ ਰੂਲ ਐਂਡ ਰੈਗੂਲੇਸ਼ਨ ਇੰਪਲੀਮੈਂਟ ਕਰਨੇ ਜ਼ਰੂਰੀ ਹਨ।
ਹਾਂਜੀ, ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਜੀ ਜਾਨਵਰਾਂ ਦੇ ਅਧਿਕਾਰਾਂ ਦੀ। ਹੁਣ ਇਸ ਤੋਂ ਅਸੀਂ ਅਗਲੀ ਗੱਲ ਕਰਾਂਗੇ ਕਿ ਜਿੱਦਾਂ ਇੱਕ ਕਾਨੂੰਨ ਲੇਖ ਦਿੱਤਾ ਗਿਆ ਹੈ, ਉਸ ਕਾਨੂੰਨ ਦੇ ਵਿੱਚ ਜਿਹੜੇ ਆ ਜਾਨਵਰਾਂ ਦੇ ਜਿਹੜੇ ਹੱਕ ਹਨ ਜਾਂ ਜਿਹੜੇ ਉਹਨਾਂ ਨਾਲ ਸੰਬੰਧਿਤ ਵਿਅਕਤੀ ਹਨ ਉਹਨਾਂ ਦੇ ਕੀ ਹੱਕ ਹਨ, ਤਾਂ ਉਹਨਾਂ ਦੀਆਂ ਜਿਹੜੀਆਂ ਕੀ ਜ਼ਿੰਮੇਵਾਰੀਆਂ ਹਨ ਉਹ ਲਿਖੀਆਂ ਗਈਆਂ ਹਨ, ਉਹਨਾਂ ਨੂੰ ਡਿਫਾਈਨ ਕਰ ਦਿੱਤਾ ਗਿਆ ਹੈ।
ਰਾਈਟ
ਪਰ ਕਿਹੜਾ ਇਹ ਇਹੋ ਜਿਹਾ ਇੱਕ ਮਹਿਕਮਾ ਹੈ ਜਾਂ ਬਹੁਤ ਸਾਰੇ ਮਹਿਕਮੇ ਹਨ ਜਿਨ੍ਹਾਂ ਨੇ ਇਹ ਕਾਨੂੰਨ ਲਾਗੂ ਕਰਨਾ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਇਹ ਜੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ Ministry of Husbandry, Ministry of Agriculture, Farmer, ਇਹ ਇਹਨਾਂ ਦੀ ਬੇਸਿਕ ਡਿਊਟੀ ਹੈ ਕਿ ਜਿੱਦਾਂ ਪੰਜਾਬ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਆਪਣੇ ਜਾਨਵਰਾਂ ਦੇ ਐਗਰੀਕਲਚਰ ਫਾਰਮਰ ਡਿਪਾਰਟਮੈਂਟ ਦੇ ਨਾਲ ਸਿਹਤ ਮੰਤਰੀ ਨੇ, ਉਹਨਾਂ ਦੀ ਬੇਸਿਕ ਡਿਊਟੀ ਹੈ ਕਿ ਉਹ ਆਪਣੇ ਆਪਣੇ ਇਲਾਕੇ ਦੇ ਮਿਊਨਸੀਪਲ ਕਾਰਪੋਰੇਸ਼ਨ ਔਰ ਪਿੰਡਾਂ ਦੇ ਵਿੱਚ ਆਉਂਦੀਆਂ ਹੱਦਾਂ ਦੇ ਵਿੱਚ ਵੈਟਰਨਰੀ ਹਸਪੀਟਲਾਂ ਦਾ ਮਜ਼ਬੂਤ ਜਿਹੜਾ ਆਪਣਾ ਸਟਰਕਚਰ ਰੈਡੀ ਕਰਨ, ਤਾਂ ਜੋ ਜਾਨਵਰਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਅਗਰ ਮੁਸੀਬਤ ਆਉਂਦੀ ਹੈ ਤਾਂ ਉਸ ਨੂੰ ਕਵਰ ਅਪ ਕੀਤਾ ਜਾਏ।
ਇੱਕ ਵਕੀਲ ਸਾਹਿਬ, ਬਹੁਤ ਇੱਥੇ ਅਹਿਮ ਸਵਾਲ ਇੱਕ ਹੋਰ ਆ ਜਾਂਦਾ ਹੈ ਕਿ ਜਿਹੜੇ ਜਾਨਵਰ ਹਨ, ਉਹ ਜਿਹੜੇ ਜਦ ਅਸੀਂ ਆਪਣੇ ਘਰਾਂ 'ਚ ਰੱਖਦੇ ਹਾਂ, ਉਹ ਸਾਡੇ ਬੱਚਿਆਂ ਵਾਂਗੂ ਹੋ ਜਾਂਦੇ ਹਨ। ਉਹਨਾਂ ਨੂੰ ਇੱਕ ਜਿਹੜਾ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਜਿਹੜਾ ਪਾਲਣਾ ਹੁੰਦਾ ਹੈ, ਉਹਨਾਂ ਦਾ ਪੋਸ਼ਣ ਕਰਨਾ ਹੁੰਦਾ ਹੈ। ਇੱਥੋਂ ਤੱਕ ਤੁਸੀਂ ਦੱਸਿਆ ਕਿ ਉਹਨਾਂ ਦਾ ਜਿਹੜਾ ਇਲਾਜ ਕਰਾਉਣਾ ਹੈ, ਉਸ ਦੇ ਲਈ ਵੀ ਜਿਹੜੀਆਂ ਸਰਕਾਰ ਦੀ ਇੱਕ ਜ਼ਿੰਮੇਵਾਰੀ ਹੈ ਸਹੂਲਤਾਂ ਦੇਣੀਆਂ। ਕਈ ਵਾਰ ਜਦ ਕਿਸੇ ਜਾਨਵਰ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਇੱਕ ਅਸੀਂ ਦੇਖਦੇ ਸਮਾਜ ਦੇ ਵਿੱਚ ਉਹ ਦਿੱਕਤ ਆਹ ਆਉਂਦੀ ਹੈ ਕਿ ਉਸ ਜਿਹੜਾ ਜਾਨਵਰ ਪੂਰਾ ਹੋ ਗਿਆ ਹੈ, ਉਸ ਨੂੰ ਜਾਂ ਕਿਤੇ ਦਫਨਾਉਣਾ ਹੈ ਜਾਂ ਉਸ ਦਾ ਜਿਹੜਾ ਲਾਸਟ ਰਾਈਟਸ ਕਰਨੇ, ਉਹਦੇ ਸੰਬੰਧੀ ਵੀ ਇਸ ਕਾਨੂੰਨ ਦੇ ਵਿੱਚ ਕੁਝ ਖਾਸ ਤੌਰ 'ਤੇ ਹੈ ਜਾਂ ਜਿਹੜੀ ਸਰਕਾਰ ਦੀਆਂ ਇਹੋ ਜਿਹੀਆਂ ਜ਼ਿੰਮੇਵਾਰੀਆਂ ਬਣਦੀਆਂ ਹਨ ਕਿ ਇਹੋ ਜਿਹੀਆਂ ਬਰੀਅਲ ਗਰਾਊਂਡਸ ਦਿੱਤੀਆਂ ਜਾਣ?
ਰਾਈਟ ਸਰ, ਇਹ ਤਾਂ ਵੈਸੇ ਜਿੱਦਾਂ ਜਿੱਦਾਂ ਗ੍ਰੇਵ ਯਾਰਡ ਬਾਕੀ ਲੋਕਾਂ ਲਈ ਬਣੇ ਹਨ ਤੇ ਇਹ ਹਾਲੇ ਤੱਕ ਰੂਲ ਰੈਗੂਲੇਸ਼ਨ 'ਚ ਪਾਉਣਾ ਚਾਹੀਦਾ ਸਰਕਾਰ ਨੂੰ ਕਿ ਵੀ ਇਹਨਾਂ ਲਈ ਵੀ ਇੱਕ ਅਲੱਗ ਤੋਂ ਗ੍ਰੇਵ ਯਾਰਡ ਬਣੇ ਜਾਣ, ਤਾਂ ਜੋ ਇਹਨਾਂ ਨੂੰ ਵੀ ਉਹਨਾਂ ਦਾ ਮਾਨ ਸਨਮਾਨ ਦੇ ਅਧਿਕਾਰਾਂ ਦੇ ਨਾਲ ਇਹਨਾਂ ਦੇ ਜਿਹੜੇ ਵਿੱਚ ਰਾਈਟਸ ਨੇ, ਡੈਥ ਰਾਈਟਸ, ਉਹਨਾਂ ਨੂੰ ਪੂਰਾ ਕੀਤਾ ਹੈ।
ਹਾਂਜੀ,
ਲੇਕਿਨ ਇਸ ਤਰ੍ਹਾਂ ਦੀ ਹਾਲੇ ਤੱਕ ਕੋਈ ਪ੍ਰੋਵੀਜ਼ਨ ਨਹੀਂ ਆਈ ਹੈ। ਲੇਕਿਨ ਮਿਊਨਸੀਪਲ ਕਾਰਪੋਰੇਸ਼ਨ ਦੇ ਰੂਲ ਐਂਡ ਰੈਗੂਲੇਸ਼ਨ the rights ਦੇ ਵਿੱਚ ਉਹਨਾਂ ਦੀ ਮੋਰਲ ਡਿਊਟੀ ਬਣਦੀ ਹੈ ਕਿ ਇਹਨਾਂ ਦੇ ਲਈ ਕੋਈ ਇੱਦਾਂ ਦੀ ਸੁਵਿਧਾ ਉਪਲਬਧ ਕਰਾਉਣ ਗ੍ਰੇਵ ਯਾਰਡ, ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਮਾਨ ਸਨਮਾਨ ਨਾਲ ਦਫਨਾਇਆ ਜਾਏ।
ਬਿਲਕੁਲ ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਜਿਹੜੇ ਜਾਨਵਰ ਹੁੰਦੇ ਹਨ, ਇਹਨਾਂ ਦੀਆਂ ਲੱਖ ਲੱਖ ਜਿਹੜੀਆਂ ਵੱਖ-ਵੱਖ ਜਿਹੜੀਆਂ ਕੈਟਾਗਰੀਜ਼ ਹਨ ਵੱਖ-ਵੱਖ, ਉਸ ਦੇ ਵਿੱਚ ਕੁਝ ਜਾਨਵਰ ਇਹੋ ਜਿਹੇ ਹਨ ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਘਰ ਦੇ ਵਿੱਚ ਰੱਖਦੇ ਹਾਂ, ਤਾਂ ਕੁਝ ਜਾਨਵਰ ਇੱਦਾਂ ਦੇ ਹਨ, ਜਿੱਦਾਂ ਅਸੀਂ ਲੈ ਲਈਏ ਬਲਦੀ ਹਨ ਸਾਡੇ ਜਾਂ ਅਸੀਂ ਆਹ ਘੋੜੇ ਰੱਖੇ ਹਨ, ਇਹਨਾਂ ਨੂੰ ਜਦ ਅਸੀਂ ਇਹਨਾਂ ਤੋਂ ਕੰਮ ਲੈਣਾ ਹੈ ਤਾਂ ਥੋੜ੍ਹਾ ਬਹੁਤਾ ਇਹਨਾਂ ਨੂੰ ਕਈ ਵਾਰ ਤੁਹਾਨੂੰ ਜਿਹੜਾ ਹੈ ਉਹ ਜਿਹੜਾ ਉਹਨੂੰ ਕਹਿੰਦੇ ਆ ਕਿ ਸੋਟੀ ਦਾ ਸਹਾਰਾ ਲੈਣਾ ਪੈਂਦਾ ਹੈ ਜਾਂ ਥੋੜ੍ਹਾ ਬਹੁਤਾ ਜਿਹੜਾ ਹੈ ਕਹਿ ਲਓ ਕਿ ਦਬਕਾਉਣਾ ਪੈਂਦਾ ਹੈ। ਕੀ ਜਿਹੜਾ ਅੱਤਿਆਚਾਰ ਹੈ, ਇਸ ਨੂੰ ਹਰ ਜਾਨਵਰ ਦੇ ਹਿਸਾਬ ਨਾਲ ਅਸੀਂ ਇਸ ਦੀ ਪਰਿਭਾਸ਼ਾ ਨੂੰ ਡਿਫਾਈਨ ਕਰਦੇ ਹਨ ਕਿ ਸਾਰੇ ਜਾਨਵਰਾਂ ਦੇ ਉੱਤੇ ਜਿਹੜੀ ਅੱਤਿਆਚਾਰ ਦੀ ਇੱਕੋ ਪਰਿਭਾਸ਼ਾ ਲਾਗੂ ਹੁੰਦੀ ਹੈ?
ਸਭ ਤੋਂ ਪਹਿਲਾਂ ਤਾਂ ਅੱਤਿਆਚਾਰ ਦੀ ਇਸ ਆਨਸਰ ਦੇ ਜਵਾਬ ਦਾ ਆਨਸਰ ਇਹ ਕਿ ਅੱਤਿਆਚਾਰ ਦੀ ਵੀ ਜਿਹੜੀ ਡੈਫੀਨੇਸ਼ਨ ਨੂੰ ਸਾਨੂੰ ਸਮਝਣਾ ਪਏਗਾ।
ਹਾਂਜੀ।
What type of atrocity? Atrocity ਦੇ ਜਿਹੜੇ ਕਲੌਜ਼ ਨੇ, ਉਹ ਸ਼੍ਰੇਣੀਆਂ ਆਉਂਦੀਆਂ ਨੇ, ਜਿੱਦਾਂ ਜਾਨਵਰ ਬੇਜ਼ਬਾਨੇ ਨੂੰ ਬੇਵਜ੍ਹਾ ਲੱਤ ਮਾਰ ਦੇਣੀ, ਉਹਨੂੰ ਬੇਵਜ੍ਹਾ ਕੁੱਟਣਾ, ਉਹਦੇ ਉੱਤੇ ਓਵਰ ਰਾਈਡਿੰਗ ਕਰਨੀ, ਉਹਦੇ ਉੱਪਰ ਓਵਰ ਵਰਕ ਕਰਾਉਣਾ, ਉਹਨੂੰ ਵਿਦਆਊਟ ਐਨੀ ਰੀਜ਼ਨ ਲੌਕ ਕਰ ਦੇਣਾ, ਉਹਨੂੰ ਉਸਦੇ ਉੱਤੇ ਮਾਰ ਕੁਟਾਈ, ਸੋਟੀ ਜਾਂ ਡੰਡੇ ਦੇ ਨਾਲ ਬਰੂਟਲ ਅਟੈਕ ਕਰਨਾ, ਅਨਨਸੈਸਰੀ ਉਹਨੂੰ ਫੂਡ ਨਹੀਂ ਦੇਣਾ, ਇਹ ਜਿਹੜੀ ਜਿੰਨੀਆਂ ਵੀ ਕਲੌਜ਼ ਨੇ, ਇਹ ਅੱਤਿਆਚਾਰ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਨੇ।
ਹਾਂਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਲੇਕਿਨ ਜਿਨ੍ਹਾਂ ਨੇ ਪੈਟ ਰੱਖੇ ਨੇ ਆਪਣੇ ਘਰ ਦੇ ਵਿੱਚ, ਉਹ ਜਾਨਵਰ ਨੂੰ ਬੜੇ ਹੀ ਪਿਆਰ ਅਤੇ ਹਲੀਮੀ ਨਾਲ ਵਰਤਦੇ ਹਨ।
ਠੀਕ ਹੈ ਜੀ। ਹਾਂਜੀ।
ਉਹਨਾਂ ਨੂੰ ਪਤਾ ਹੈ ਕਿ ਜਾਨਵਰ, ਜਿੱਦਾਂ ਹੁਣ ਆਪਣਾ ਗਊ ਮਾਤਾ ਤੋਂ ਤੁਸੀਂ ਲੈ ਲਓ, ਹੁਣ ਗਊ ਮਾਤਾ ਨੂੰ ਜਿੰਨਾ ਅਸੀਂ ਪਿਆਰ ਔਰ ਪੁਚਕਾਰ ਦੇਵਾਂਗੇ, ਉਨਾ ਹੀ ਉਹ ਸਾਨੂੰ ਵੱਧ ਤੋਂ ਵੱਧ ਮਿਲਕ ਦੇਗੀ।
ਹਾਂਜੀ। ਹਾਂਜੀ। ਬਿਲਕੁਲ ਠੀਕ ਹੈ ਜੀ।
ਤੇ ਇਹ ਜਾਨਵਰ ਸਿਰਫ ਪਿਆਰ ਦਾ ਭੁੱਖਾ ਹੈ, ਇਹ ਬੇਜ਼ਬਾਨੇ ਸਿਰਫ ਪਿਆਰ ਦੇ ਭੁੱਖੇ ਹਨ। ਇਹਨਾਂ ਨੂੰ ਪਿਆਰ ਨਾ ਕਰੋ ਤੇ ਤੁਹਾਨੂੰ ਤੁਹਾਡੀ ਸਮਝ ਤੋਂ, ਸੋਚ ਤੋਂ ਵੀ ਜ਼ਿਆਦਾ ਰਿਵਰਟ ਬੈਕ ਕਰਦੇ ਨੇ।
ਬਿਲਕੁਲ ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਅੱਤਿਆਚਾਰ ਦੀ। ਅਸੀਂ ਕਈ ਵਾਰ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਕਿਤੇ ਜਿਹੜਾ ਹੈਗਾ ਕਿਸੇ ਜੀਵ ਦੇ ਉੱਤੇ ਜਿਹੜਾ ਅੱਤਿਆਚਾਰ ਹੋ ਰਿਹਾ ਹੈ, ਉਸ ਸਮੇਂ ਜਿਹੜੀ ਉਸਦੀ ਸ਼ਿਕਾਇਤ ਕਰਨੀ ਹੈ ਉਹ ਅਸੀਂ ਕਿੱਥੇ, ਜੇ ਕਿਸੇ ਖਾਸ ਦਫ਼ਤਰ ਦੇ ਵਿੱਚ ਜਾ ਕੇ ਕਰਨੀ ਹੈ ਜਾਂ ਕੋਈ ਔਨਲਾਈਨ ਜਿਹੜੀ ਹੈਲਪਲਾਈਨ ਹੈ ਉਹ ਵੀ ਸਾਡੇ ਕੋਲ ਹੈ ਜਾਂ ਕਿਸੇ ਵੈਬਸਾਈਟ 'ਤੇ ਹੀ ਸ਼ਿਕਾਇਤ ਪਾ ਸਕਦੇ ਹਾਂ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਨੇ ਇਹ ਬੜਾ ਅੱਛਾ ਤੁਸੀਂ ਸਵਾਲ ਕੀਤਾ ਕਿ ਇਸ ਵਕਤ ਦਾ ਜਿਹੜਾ ਸਿਨੈਰੀਓ ਬਣ ਚੁੱਕਿਆ ਕਿ ਲੋਕ ਸਟਰੀਟ ਡੌਗਸ ਨੂੰ ਜਾਂ ਕੈਟਸ ਨੂੰ ਅਨਨਸੈਸਰੀ ਉਹਨਾਂ 'ਤੇ ਐਟਰੋਸਿਟੀ ਕਰਦੇ ਨੇ, ਉਹਨਾਂ ਨੂੰ ਮਾਰ ਕੁਟਾਈ ਕਰਦੇ ਨੇ। ਅਗਰ ਕੋਈ ਵੀ ਇੱਦਾਂ ਦਾ ਮੁਜਰਿਮ ਪਕੜਿਆ ਜਾਂਦਾ ਹੈ ਤਾਂ ਉਹਦੀ ਸਾਨੂੰ ਆਪਣੇ ਇਨਸਾਨੀਅਤ ਦੇ ਨਾਤੇ ਸ਼ਿਕਾਇਤ ਜਿਹੜੀ ਅਸੀਂ SMO ਨੂੰ ਕਰ ਸਕਦੇ ਹਾਂ, ਮਿਊਨਸੀਪਲ ਕਾਰਪੋਰੇਸ਼ਨ ਦੇ ਐਨੀਮਲ ਡਿਪਾਰਟਮੈਂਟ ਦੇ ਵਿੱਚ ਕਰ ਸਕਦੇ ਹਾਂ, ਪਸ਼ੂ ਪਾਲਣ ਵਿਭਾਗ ਦੇ ਵਿੱਚ ਕਰ ਸਕਦੇ ਹਾਂ, ਮਿਨਿਸਟਰੀ ਆਫ ਹਸਬੈਂਡਰੀ ਦੇ ਵਿੱਚ ਕਰ ਸਕਦੇ ਹਾਂ, ਉਸ ਤੋਂ ਇਲਾਵਾ ਹਿਊਮਨ ਰਾਈਟ ਕਮਿਸ਼ਨ ਦੇ ਵਿੱਚ ਕਰ ਸਕਦੇ ਹਾਂ। ਇਸ ਤੋਂ ਇਲਾਵਾ ਇਹਨਾਂ ਦੀ Animal Welfare Board of India ਬਣੀ ਹੈ ਦਿੱਲੀ ਦੇ ਵਿੱਚ, ਉਹਦੀ ਜਿਹੜਾ ਹੈੱਡ ਆਫਿਸ ਦਿੱਲੀ ਦੇ ਵਿੱਚ ਹੈ ਔਰ ਉਹਦੀ ਬ੍ਰਾਂਚ ਆਫਿਸ ਜਿਹੜਾ ਹਰਿਆਣੇ ਦੇ ਵਿੱਚ ਹੈ। ਇਸ ਤੋਂ ਇਲਾਵਾ National Institution Animal Protection Welfare Board ਬਣਿਆ ਹੈ। ਇਸ ਤਰ੍ਹਾਂ ਦੇ ਕੁਝ NGOs ਨੇ ਜਿਹੜੀਆਂ ਸਰਕਾਰੀ ਅਦਾਰੇ ਦੇ ਨਾਲ ਟੱਚ ਨੇ, ਉਹਨਾਂ ਨੂੰ ਸ਼ਿਕਾਇਤ ਕੀਤੀ ਹੈ ਤੇ ਸਖਤ ਕਾਰਵਾਈ ਇਹਨਾਂ ਦੇ ਉੱਤੇ ਹੋ ਸਕੇਗੀ।
ਠੀਕ ਹੈ ਜੀ। ਠੀਕ ਹੈ ਜੀ।
ਔਰ Prevention of Cruelty of Against Animal Act 1960 ਦੇ ਵਿੱਚ ਵੀ ਇਹ ਲਿਖਿਆ ਹੈ ਕਿ ਅਗਰ ਕੋਈ ਇੱਦਾਂ ਦਾ ਪਾਇਆ ਜਾਂਦਾ ਹੈ ਵਿਅਕਤੀ ਜੋ ਜਾਨਵਰਾਂ ਦੇ ਉੱਤੇ ਅੱਤਿਆਚਾਰ ਕਰਦਾ ਹੈ, ਤਾਂ ਉਸ ਨੂੰ 1000 ਤੋਂ ਲੈ ਕੇ 10,000 ਤੱਕ ਫਾਈਨ ਪੈ ਸਕਦਾ ਹੈ ਔਰ 2 ਸਾਲ ਦੀ ਇੰਪ੍ਰਿਜ਼ਨਮੈਂਟ ਹੋ ਸਕਦੀ ਹੈ।
ਹਾਂਜੀ।
ਔਰ ਜਿੱਦਾਂ ਕਿ IPC section 428 ਔਰ 29 ਦੇ ਵਿੱਚ ਇਹ ਜਿਹੜੀ ਪ੍ਰੋਵੀਜ਼ਨ ਦੀ ਜਿਹੜੀ ਇਹ ਸਜ਼ਾ ਦੀ ਧਾਰਾ ਲਿਖੀ ਗਈ ਸੀ, ਲੇਕਿਨ ਹੁਣ ਲੇਟੈਸਟ ਜਿਹੜਾ 1 ਜੁਲਾਈ 2024 ਤੋਂ ਭਾਰਤੀ ਨਿਆਂ ਸੰਹਿਤਾ BNS ਦੇ ਵਿੱਚ ਇਸ ਪ੍ਰੋਵੀਜ਼ਨ ਨੂੰ ਜਿਹੜੀ ਵਧਾ ਕੇ 2 ਸਾਲ ਦੀ ਸਜ਼ਾ ਨੂੰ 5 ਸਾਲ ਕਰ ਦਿੱਤਾ ਗਿਆ ਹੈ।
ਹਾਂਜੀ। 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 ਬਿਲਕੁਲ ਠੀਕ ਹੈ ਜੀ।
ਤੋ ਇਹ ਜਿਹੜਾ ਜ਼ੁਲਮ ਹੈ, ਬੜਾ ਅਸਹਿਣੀय ਹੈ। ਇੱਦਾਂ ਦਾ ਜ਼ੁਲਮ ਕਿਸੇ ਨੂੰ ਨਹੀਂ ਕਰਨਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਕਿ ਕੋਈ ਵੀ ਵਿਅਕਤੀ ਜਿਹੜਾ ਅੱਤਿਆਚਾਰ ਕਰਦਾ ਹੈ ਉਸ ਨੂੰ ਰੋਕਣ ਸੰਬੰਧੀ ਜਦ ਵੀ ਕੋਈ ਕਾਨੂੰਨ ਹੁੰਦਾ ਹੈ, ਹੋਂਦ ਦੇ ਵਿੱਚ ਆਉਂਦਾ ਹੈ ਵਕੀਲ ਸਾਹਿਬ, ਤਾਂ ਅਸੀਂ ਉਹ ਦੇਖਦੇ ਹਾਂ ਕਿ ਉਹਦੇ ਵਿੱਚ ਦੋ ਤਰਫਾ ਕੰਮ ਕੀਤਾ ਜਾਂਦਾ ਹੈ। ਇੱਕ ਤਾਂ ਹੁੰਦਾ ਹੈ ਕਿ ਇੱਕ ਜਿਹੜਾ ਕੋਈ ਜੁਰਮ ਹੋ ਰਿਹਾ ਉਸ ਨੂੰ ਰੋਕਣ ਦੇ ਲਈ ਜਿਸ ਵਿਅਕਤੀ ਦੇ ਖਿਲਾਫ ਹੋ ਰਿਹਾ, ਤਾਂ ਦੂਜਾ ਉਸ ਦਾ ਐਸਪੈਕਟ ਹੁੰਦਾ ਹੈ ਉਸ ਵਿਅਕਤੀ ਦਾ ਭਲਾ ਕਰਨ ਦੇ ਲਈ।
ਇੱਦਾਂ ਹੀ ਇਹ ਜਿਹੜਾ ਅਸੀਂ ਕਾਨੂੰਨ ਦੇਖਦੇ ਹਾਂ ਕਿ ਇਸ ਦਾ ਨਾਂ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਜਾਨਵਰਾਂ ਦੇ ਭਲੇ ਲਈ ਹੈ। ਇਸ ਦੇ ਵਿੱਚ ਇੱਕ ਤਾਂ ਹੈ ਕਿ ਜਿਹੜਾ ਅੱਤਿਆਚਾਰ ਹੁੰਦਾ ਹੈ ਜਾਨਵਰਾਂ ਦੇ ਉੱਤੇ, ਉਸ ਨੂੰ ਰੋਕਿਆ ਜਾਵੇ ਅਤੇ ਦੂਜਾ ਉਸ ਦਾ ਭਲਾ ਕਰਨਾ। ਜਾਂ ਭਲੇ ਦੇ ਵਿੱਚ ਅਸੀਂ ਗੱਲ ਕਰਦੇ ਹਾਂ, ਉਸ ਦੇ ਵਿੱਚ ਇੱਕ ਸਭ ਤੋਂ ਜ਼ਰੂਰੀ ਆਸਪੈਕਟ ਜਿਹੜਾ ਤੁਸੀਂ ਪਹਿਲੇ ਵੀ ਦੱਸਿਆ ਕਿ ਉਹ ਹੋ ਜਾਂਦਾ ਕਿ ਉਸ ਦੀ ਦੇਖਭਾਲ ਕਰਨੀ, ਉਸ ਨੂੰ ਮੈਡੀਕਲ ਫੈਸਿਲਿਟੀ ਜਿਹੜੀ ਆ ਉਹ ਮੁਹੱਈਆ ਕਰਾਉਣੀ। ਇਸ ਐਕਟ ਮੁਤਾਬਕ ਜਿਹੜੇ ਕੇਵਲ ਵੈਟਨਰੀ ਹਸਪੀਟਲ ਹੀ ਖੋਲ੍ਹੇ ਜਾਣੇ ਹਨ ਕਿ ਹੋਰ ਵੀ ਜਿਹੜੀਆਂ ਮੈਡੀਕਲ ਸਹੂਲਤਾਂ ਜਿਹੜੀਆਂ ਜਾਨਵਰਾਂ ਦੇ ਲਈ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਇਸ ਵਕਤ ਐਟ the present scenario ਤੇ ਜਿਹੜੇ ਵੈਟਰਨਰੀ ਹਸਪੀਟਲ ਹੀ ਪਿੰਡਾਂ ਔਰ ਸ਼ਹਿਰਾਂ ਦੇ ਵਿੱਚ ਜਿਹੜੇ ਸਿਹਤ ਮੰਤਰੀ ਵੱਲੋਂ ਖੋਲ੍ਹੇ ਗਏ ਹਨ। ਇਸ ਤੋਂ ਇਲਾਵਾ ਜਿਹੜੀ ਇੰਡੀਵਿਜੂਅਲ ਐਡੀਸ਼ਨਲ NGOs ਬਹੁਤ ਅੱਗੇ ਆ ਰਹੀਆਂ ਨੇ, ਜਿੱਦਾਂ ਤੁਸੀਂ ਪੀਟਾ ਦੇਖੋ, Protection of for the Ethics Treatment to Animal, ਜਿਹੜੀ ਪੀਟਾ ਬੜੀ ਅੱਛੀ ਦਿੱਲੀ ਦੇ ਵਿੱਚ ਕੰਮ ਕਰ ਰਹੀ ਹੈ, ਜਿਹੜੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ।
ਠੀਕ ਹੈ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਇਸ ਦੇ ਜਿਹੜੇ CEO ਨੇ ਮਨੀ ਲਾਲ ਜੀ ਨੇ, ਬਹੁਤ ਅੱਛਾ ਵਰਕ ਕਰ ਰਹੇ ਨੇ।
ਹਾਂਜੀ
ਇਸ ਤੋਂ ਇਲਾਵਾ CAPA, ਜਿਹੜੀ ਪੰਜਾਬ ਦੀ NGO ਹੈ, Care of Animal Treatment Environment, ਉਹ ਲੁਧਿਆਣੇ ਖੰਨੇ ਦੇ ਵਿੱਚ ਉਹਨਾਂ ਦਾ ਆਫਿਸ ਹੈ।
ਹਾਂਜੀ ਹਾਂਜੀ ਹਾਂਜੀ
ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਮੋਬਾਈਲ MUV ਹੈ, ਜਿੱਦਾਂ ਮੋਬਾਈਲ ਵੈਟਰਨਿਟੀ ਯੂਨਿਟ ਲਗਾਏ ਨੇ ਸਰਕਾਰ ਨੇ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ,
ਇਸ ਤੋਂ ਇਲਾਵਾ ਐਂਬੂਲੈਂਸ ਦੀ ਫੈਸਿਲਿਟੀ ਵੀ ਹੈ, ਮੋਬਾਈਲ ਵੈਟਰਨਿਟੀ ਯੂਨਿਟ ਐਂਬੂਲੈਂਸ ਵੀ ਜਿਹੜੀ ਕਾਲ ਤੇ 1962 ਤੇ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾਂਦੀ ਹੈ ਕਿ ਅਗਰ ਕੋਈ ਜਾਨਵਰ ਜ਼ਖਮੀ ਹਾਲਤ ਦੇ ਵਿੱਚ ਪਿਆ ਹੈ ਤਾਂ ਉਸ ਦਾ ਇਲਾਜ ਕਰਾਉਣ ਲਈ ਉਸ ਨੂੰ ਫਸਟ ਏਡ ਦੇਣੀ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ, ਬਿਲਕੁਲ ਠੀਕ, ਠੀਕ ਹੈ ਜੀ। ਇੱਕ ਗੱਲ ਜਿੱਦਾਂ ਅਸੀਂ ਦੇਖਦੇ ਹਾਂ ਕਿ ਜਦ ਕੋਈ ਵਿਅਕਤੀ ਬਿਮਾਰ ਪੈ ਜਾਂਦਾ ਹੈ ਤਾਂ ਉਹ ਗੰਭੀਰ ਰੂਪ 'ਤੇ ਬਿਮਾਰ ਹੋਵੇ ਤਾਂ ਉਸਦਾ ਜਦ ਇਲਾਜ ਕਰਵਾਉਣਾ ਪੈ ਜਾਵੇ ਤਾਂ ਬਹੁਤ ਜਿਹੜਾ ਖਰਚਾ ਆ ਜਾਂਦਾ ਹੈ, ਖਰਚਾ ਵੀ ਆ ਜਾਂਦਾ ਹੈ, ਹੋਰ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਸ ਗੱਲ ਨੂੰ ਯਕੀਨੀ ਬਣਾਉਣ ਦੇ ਲਈ ਕਿ ਉਸ ਵਿਅਕਤੀ ਦੇ ਜਿਹੜਾ ਪਰਿਵਾਰ ਉਸ ਦੇ ਉੱਤੇ ਆਪਣੀ ਜਿਹੜੀ ਹੈ ਰਿਸੋਰਸਿਸ ਲਾ ਰਿਹਾ ਹੈ, ਉਸ ਤੋਂ ਇੰਨੀਆਂ ਉਮੀਦਾਂ ਹਨ ਵਿਅਕਤੀ ਤੋਂ, ਉਸ ਦਾ ਇਲਾਜ ਠੀਕ ਹੋ ਸਕੇ, ਤਾਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਾਨੂੰਨ ਬਣਾ ਦਿੱਤੇ ਗਏ ਆ, ਜਿਸ ਦੇ ਵਿੱਚ ਮੈਡੀਕਲ ਨੈਗਲੀਜੈਂਸ ਐਕਟ ਵੀ ਬਣਾਇਆ ਗਿਆ ਹੈ ਕਿ ਕਿਸੇ ਡਾਕਟਰ ਸਾਹਿਬ ਤੋਂ ਜੇ ਬਾਈ ਚਾਂਸ ਕਿਤੇ ਗਲਤੀ ਹੋ ਜਾਂਦੀ ਹੈ ਤਾਂ ਉਸ ਦਾ ਉਹਨੂੰ ਜ਼ਿੰਮੇਦਾਰ ਠਹਿਰਾਇਆ ਜਾਂਦਾ ਹੈ। ਇੱਦਾਂ ਹੀ ਸਾਡੇ ਜਿਹੜੇ ਜੀਵ ਹਨ, ਜੰਤੂ ਹਨ ਜਾਂ ਜਿਹੜੇ ਸਾਡੇ ਜਾਨਵਰ ਹਨ, ਉਹਨਾਂ ਦਾ ਜਦ ਅਸੀਂ ਇਲਾਜ ਕਰਾਉਂਦੇ ਹਾਂ ਤਾਂ ਉਹ ਕਾਫੀ ਉਹਨਾਂ ਦੇ ਉੱਤੇ ਖਰਚਾ ਵੀ ਆ ਜਾਂਦਾ ਹੈ, ਤਾਂ ਰਿਸੋਰਸਿਸ ਵੀ ਸਾਡੀਆਂ ਲੱਗਦੀਆਂ ਹਨ। ਤਾਂ ਉਸ ਸਮੇਂ ਇਹ ਗੱਲ ਵੀ ਜਿਹੜੀ ਮੋਰਲ ਡਿਊਟੀ ਵੀ ਡਾਕਟਰ ਸਾਹਿਬ ਦੀ ਬਣ ਜਾਂਦੀ ਹੈ, ਜਿਹੜੇ ਉਸ ਜਾਨਵਰ ਦਾ ਇਲਾਜ ਕਰਦੇ ਹਨ, ਕਿ ਉਹ ਸਹੀ ਤਰੀਕੇ ਨਾਲ ਤਾਂ ਪੂਰੀ ਲਗਨ ਦੇ ਨਾਲ ਉਸ ਦਾ ਇਲਾਜ ਕਰਨ, ਤਾਂ ਇੱਦਾਂ ਕਰਦੇ ਵੀ ਨੇ। ਪਰ ਕਈ ਵਾਰ ਅਸੀਂ ਕਈ ਕੇਸਿਸ ਦੇਖਦੇ ਹਾਂ ਜਿਨ੍ਹਾਂ ਦੇ ਵਿੱਚ ਜਾਨਵਰਾਂ ਦੇ ਇਲਾਜ ਸੰਬੰਧੀ ਜਿਹੜੀ ਆ ਨੈਗਲੀਜੈਂਸ ਹੋ ਜਾਂਦੀ ਹੈ ਜਾਂ ਕਿਤੇ ਕਮੀ ਪੇਸ਼ੀ ਰਹਿ ਜਾਂਦੀ ਹੈ ਡਾਕਟਰ ਸਾਹਿਬ ਤੋਂ। ਕੀ ਸਾਡੇ ਕੋਲ ਇਸ ਸੰਬੰਧੀ ਵੀ ਕੋਈ ਕਾਨੂੰਨ ਹੈ ਜੀ?
ਬਿਲਕੁਲ ਜੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਵੀ ਜਿਹੜੀ ਪ੍ਰੀਵੈਂਸ਼ਨ ਆਫ ਕਰੁਐਲਟੀ ਦੇ ਵਿੱਚ ਐਕਟ ਦੇ ਵਿੱਚ ਜਿਹੜੀ ਆਪਣੀ ਮਿਊਨਸੀਪਲ ਕਾਰਪੋਰੇਸ਼ਨ ਔਰ ਵੈਟਰਨਰੀ ਹਸਪੀਟਲ ਦੀ ਇਹ ਮੋਰਲ ਡਿਊਟੀ ਬਣਦੀ ਹੈ ਕਿ ਉੱਥੋਂ ਡੇ ਟੂ ਡੇ ਜਿਹੜੇ veterinary inspector, veterinary doctor, veterinary hospital ਦੇ ਜਿਹੜਾ ਅਦਾਰਿਆਂ ਦਾ ਪ੍ਰਬੰਧ ਕਰਨਾ ਔਰ ਉਸ ਦੇ ਵਿੱਚ ਇੰਸਪੈਕਸ਼ਨ ਕਰਨੀ ਕਿ ਉਹ ਟਰੀਟਮੈਂਟ ਕਿਸ ਤਰ੍ਹਾਂ ਦੇ ਕਰ ਰਹੇ ਹਨ।
ਹਾਂਜੀ,
ਜਾਨਵਰ ਦਾ ਮਤਲਬ ਇਹ ਨਹੀਂ ਕਿ ਉਸ ਦਾ ਇਲਾਜ ਕੋਈ ਵੀ ਕਰ ਸਕਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਵੀ ਇੱਕ ਪਾਰਟਿਕੂਲਰ ਹਾਈ ਪ੍ਰੋਫਾਈਲ ਜਿਹੜੇ ਡਾਕਟਰ, ਵੈਟਰਨਰੀ ਡਾਕਟਰ ਹੁੰਦੇ ਨੇ, ਉਹਨੂੰ ਬਿਲਕੁਲ ਪ੍ਰੋਪਰ ਤਰੀਕੇ ਨਾਲ ਉਹਦੀ ਕੇਅਰ ਕਰਦੇ ਨੇ।
ਨਾ ਮਾਤਰ ਮੁਤਾਬਿਕ ਖਰਚਾ ਆਉਂਦਾ ਸਰਕਾਰੀ ਵੈਟਰਨਰੀ ਹਸਪੀਟਲ ਦੇ ਵਿੱਚ ਜਾਨਵਰਾਂ ਦੇ ਇਲਾਜ ਦੇ ਉੱਤੇ। ਲੇਕਿਨ ਅਗਰ ਕਿਸੇ ਡਾਕਟਰ ਸਾਹਿਬ ਕੋਲ ਉਸ ਦੀ ਅਣਦੇਖੀ ਜਾਣਬੁੱਝ ਕੇ ਕੀਤੀ ਜਾਂਦੀ ਹੈ, ਤਾਂ ਉਸ ਦੇ ਉੱਤੇ ਵੀ ਉਹਨਾਂ ਦੇ ਉੱਤੇ ਕਾਨੂੰਨੀ ਧਾਰਾਵਾਂ ਦੇ ਅੰਦਰ ਮੁਕੱਦਮਾ ਦਰਜ ਹੋ ਸਕਦਾ ਹੈ ਔਰ ਉਹਨਾਂ ਨੂੰ ਆਪਣੀ ਜੌਬ ਤੋਂ ਵੀ ਰਿਜ਼ਾਈਨ ਦੇਣਾ ਪੈ ਸਕਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਅਗਲਾ ਇੱਕ ਸਵਾਲ ਇਸ ਦੇ ਨਾਲ ਲੱਗਦਾ ਇਹ ਹੈ ਕਿ ਜਦ ਕਿਸੇ ਵਿਅਕਤੀ ਨੇ ਆਪਣੇ ਜਾਨਵਰ ਦਾ ਇਲਾਜ ਕਰਾਉਣਾ ਹੈ, ਉਹ ਕਿੱਦਾਂ ਇਸ ਗੱਲ ਨੂੰ ਯਕੀਨੀ ਬਣਾਵੇ ਕਿ ਜਿਹੜੇ ਵਿਅਕਤੀ ਕੋਲ ਜਾਂ ਜਿਹੜੇ ਡਾਕਟਰ ਸਾਹਿਬ ਕੋਲ ਗਿਆ ਹੈ ਕਿ ਉਹ ਵੈਲ ਕੁਆਲੀਫਾਈਡ ਡਾਕਟਰ ਸਾਹਿਬ ਹਨ, ਕਿ ਉੱਥੇ ਸਰਕਾਰ ਦੀਆਂ ਇਹੋ ਜਿਹੀਆਂ ਕੋਈ ਹਦਾਇਤਾਂ ਹਨ ਜਿਸ ਦੇ ਮੁਤਾਬਕ ਸਾਨੂੰ ਪਤਾ ਲੱਗ ਸਕੇ ਕਿ ਇਹ ਵੈਲ ਕੁਆਲੀਫਾਈਡ ਡਾਕਟਰ ਹਨ? ਮੈਂ ਗੱਲ ਕਰ ਰਿਹਾ ਕਿ ਇੱਕ ਤਾਂ ਹੋ ਗਏ ਜੀ ਜਿਹੜੇ ਸਾਡੇ ਸਰਕਾਰੀ ਇੰਸਟੀਟਿਊਸ਼ਨ, ਉੱਥੇ ਤਾਂ ਇਹ ਗੱਲ ਆਪਾਂ ਮੰਨ ਕੇ ਚੱਲਦੇ ਹਾਂ ਕਿ ਸਰਕਾਰ ਵੱਲੋਂ ਕੋਈ ਵੀ ਜਿਹੜਾ ਡਾਕਟਰ ਸਾਹਿਬ ਉੱਥੇ ਜਿਹੜੇ ਰੱਖੇ ਗਏ ਹਨ, ਉਹ ਵੈਲ ਕੁਆਲੀਫਾਈਡ ਹਨ। ਅਸੀਂ ਕਈ ਵਾਰ ਦੇਖਦੇ ਹਾਂ ਕਿ ਪ੍ਰਾਈਵੇਟ ਅਦਾਰੇ ਵੀ ਖੁੱਲ੍ਹੇ ਹੁੰਦੇ ਆ ਜਾਨਵਰਾਂ ਦੇ ਇਲਾਜ ਲਈ। ਉਸ ਦੇ ਸੰਬੰਧ ਵਿੱਚ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿੱਦਾਂ ਯਕੀਨੀ ਬਣਾਇਆ ਜਾ ਸਕਦਾ ਹੈ ਕਿ ਉੱਥੇ ਜਿਹੜਾ ਵਿਅਕਤੀ ਜਾਨਵਰਾਂ ਦਾ ਇਲਾਜ ਕਰ ਰਿਹਾ ਹੈ ਸਾਡੇ, ਉਹ ਕੁਆਲੀਫਾਈਡ ਹੈ ਜੀ।
ਇਹ ਤਾਂ ਸਰੋਤਿਆਂ ਨੂੰ ਖੁਦ ਆਪ ਹੀ ਐਕਟਿਵ ਹੋਣਾ ਪੈਣਾ ਹੈ ਕਿ ਵੀ ਅੱਛੇ ਡਾਕਟਰ ਕੋਲ ਅੱਛਾ ਇਲਾਜ ਕਰਾਉਣ ਲਈ ਆਪਣੇ ਪੈਟ ਨੂੰ ਲੈ ਕੇ ਜਾਣ।
ਠੀਕ ਹੈ ਜੀ। ਅਗਲਾ ਮੇਰਾ ਸਵਾਲ ਇਹ ਹੈ ਕਿ ਜੀ ਆਮ ਤੌਰ 'ਤੇ ਜਦ ਵੀ ਅਸੀਂ ਕੋਈ ਜਿਹੜਾ ਜਾਨਵਰ ਘਰ ਲੈ ਕੇ ਆਉਣਾ ਹੁੰਦਾ ਹੈ, ਅਸੀਂ ਜਿਹੜਾ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਕਿ ਪੈਟ ਸ਼ੋਪਸ ਹੁੰਦੀਆਂ ਹਨ, ਜਾਂ ਫਿਰ ਅਸੀਂ ਹੋਰ ਥਾਵਾਂ 'ਤੇ ਵੀ ਦੇਖਦੇ ਹਾਂ ਕਿ ਲੋਕਾਂ ਨੇ ਜਿਹੜੇ ਹੈਗੇ ਆ ਆਪਣਾ ਆਜੀਵਿਕਾ ਕਮਾਉਣ ਦੇ ਲਈ, ਰੋਜ਼ਗਾਰ ਆਪਣੀ ਜ਼ਿੰਦਗੀ ਦਾ ਕਮਾਉਣ ਦੇ ਲਈ ਜਿਹੜੇ ਆ ਬਰੀਡਿੰਗ ਫਾਰਮ ਵੀ ਖੋਲ੍ਹੇ ਹੁੰਦੇ ਹਨ। ਜਦ ਕਿਸੇ ਵਿਅਕਤੀ ਨੇ ਆਪਣੀ ਜਿਹੜੀ ਪੈਟ ਸ਼ੋਪ ਖੋਲ੍ਹਣੀ ਹੈ ਜਾਂ ਕੋਈ ਜਿਹੜਾ ਬਰੀਡਿੰਗ ਫਾਰਮ ਹੀ ਖੋਲ੍ਹਣਾ, ਜਿੱਦਾਂ ਅਸੀਂ ਦੇਖਦੇ ਕੁੱਤਿਆਂ ਦਾ ਬਰੀਡਿੰਗ ਫਾਰਮ ਹੈ ਜਾਂ ਡੰਗਰਾਂ ਦਾ ਹੈ, ਉਸ ਦੇ ਲਈ ਇਸ ਕਾਨੂੰਨ ਦੇ ਵਿੱਚ ਕੋਈ ਖਾਸ ਤੌਰ 'ਤੇ ਹਦਾਇਤਾਂ ਦਿੱਤੀਆਂ ਗਈਆਂ ਹਨ ਜਿਨ੍ਹਾਂ ਦਾ ਖਿਆਲ ਰੱਖਣਾ ਹੈ ਜੀ?
ਰਾਈਟ ਸਰ, ਜਿੱਦਾਂ ਮਿਊਨਸੀਪਲ ਕਾਰਪੋਰੇਸ਼ਨ ਨੂੰ ਰੂਲਸ ਐਂਡ ਰੈਗੂਲੇਸ਼ਨ ਗਾਈਡਲਾਈਨਸ ਦੇ ਵਿੱਚ ਮਸਟ ਬੀ ਉਹਨਾਂ ਨੂੰ ਬਾਉਂਡ ਆਊਟ ਕੀਤਾ ਗਿਆ ਹੈ ਵੀ ਕੋਈ ਵੀ ਅਗਰ ਵਿਦਆਊਟ ਲਾਇਸੈਂਸ ਇਹ ਪੈਟ ਸ਼ਾਪ ਦੇ ਬਰੀਡਿੰਗ ਦੀ ਕੋਈ ਆਪਣਾ ਅਦਾਰਾ ਖੋਲ੍ਹਦਾ ਹੈ ਜਾਂ ਉਸ ਨੂੰ ਪੈਟ ਦੀ ਕੋਈ ਮੈਡੀਸਨ ਅਪਲਾਈ ਕਰ ਰਿਹਾ, ਸਪਲਾਈ ਕਰ ਰਿਹਾ ਹੈ, ਤਾਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ 428 29 ਥੱਲੇ ਕੀਤੀ ਜਾ ਸਕਦੀ ਹੈ ਆਈਪੀਸੀ ਦੇ, ਕਿਉਂਕਿ ਇਹ ਵਿਦਆਊਟ ਲਾਇਸੈਂਸ ਕੋਈ ਵੀ ਬੰਦਾ ਇਸ ਤਰ੍ਹਾਂ ਦੇ ਜਿਹੜੇ ਬਰੀਡਿੰਗ ਫਾਰਮ ਨਹੀਂ ਖੋਲ੍ਹ ਸਕਦਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਤਾਂ ਇਸ ਤੋਂ ਅਗਲਾ ਸਾਡਾ ਸਵਾਲ ਹੈ ਕਿ ਜਦ ਕਿਸੇ ਵਿਅਕਤੀ ਨੇ ਕੋਈ ਜਿਹੜਾ ਪਾਲਤੂ ਜਾਨਵਰ ਆਪਣੇ ਘਰ ਲੈ ਕੇ ਆਉਣਾ ਹੁੰਦਾ ਹੈ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਸਕਦੇ ਹਾਂ ਕਿ ਜਾਨਵਰ ਨੂੰ ਅਡੋਪਟ ਕਰਨਾ ਹੈ, ਉਸ ਦਾ ਕੋਈ ਖਾਸ ਪ੍ਰੋਸੀਜਰ ਹੈ ਜੀ? ਕੀ ਕੋਈ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ, ਤਾਂ ਜੇ ਰਜਿਸਟ੍ਰੇਸ਼ਨ ਕਰਾਉਣੀ ਆ ਤਾਂ ਕਿਹੜੇ ਮਹਿਕਮੇ ਦੇ ਵਿੱਚ ਜਾ ਕੇ ਕਰਾਉਣੀ ਪੈਂਦੀ ਹੈ? ਉਸ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਰਾ ਵਿਸਥਾਰ ਨਾਲ ਦੱਸੋ।
ਰਾਈਟ ਸਰ, ਜਿੱਦਾਂ ਇਹ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਮਸਟ ਕੀਤੀ ਹੈ, ਅੱਜ ਤੋਂ ਪਹਿਲਾਂ ਪ੍ਰੀਵੈਂਸ਼ਨ ਆਫ ਕਰੁਐਲਟੀ ਐਕਟ 1960 ਦੇ ਵਿੱਚ ਵੀ ਉਹਨਾਂ ਨੇ ਕੀਤੀ ਸੀ, ਲੇਕਿਨ ਲੇਟੈਸਟ ਜੱਜਮੈਂਟ ਦੇ ਵਿੱਚ 11 ਜਿਹੜੀ ਡਾਇਰੈਕਸ਼ਨ ਮਾਨਯੋਗ ਸੁਪਰੀਮ ਕੋਰਟ ਵੱਲੋਂ ਪਾਸ ਕੀਤੀਆਂ ਗਈਆਂ ਹਨ ਕਿ ਕੋਈ ਵੀ ਜਿਹੜਾ ਆਪਣਾ ਐਨੀਮਲ ਜਾਂ ਪੈਟ ਤੁਸੀਂ ਆਪਣਾ ਜਾਨਵਰ ਰੱਖਣਾ ਹੈ ਘਰ ਦੇ ਵਿੱਚ, ਉਹਦੀ ਰਜਿਸਟ੍ਰੇਸ਼ਨ ਮਸਟ ਕੀਤੀ ਗਈ ਹੈ। ਔਰ ਉਹਦੀ ਰਜਿਸਟ੍ਰੇਸ਼ਨ ਅਗੇਨ ਮੈਂ ਉਹੀ ਕਹਿਣਾ ਚਾਹੂੰਗਾ ਕਿ ਮਿਊਨਸੀਪਲ ਕਾਰਪੋਰੇਸ਼ਨ ਦੇ ਕੰਟਰੋਲ 'ਚ ਆਉਂਦੀ ਹੈ। ਮਿਊਨਸੀਪਲ ਕਾਰਪੋਰੇਸ਼ਨ ਦੇ ਅੰਦਰ ਤੁਸੀਂ ਜਾਓਗੇ, ਉੱਥੋਂ ਫਾਰਮ ਲਿੱਤਾ ਜਾਏਗਾ। ਉਸ ਫਾਰਮ ਦੇ ਵਿੱਚ ਆਪਣੀ ਆਇਡੈਂਟੀਫਿਕੇਸ਼ਨ, ਆਪਣਾ ਆਧਾਰ ਕਾਰਡ ਅਡਾਪਟਨ ਔਰ ਰਜਿਸਟ੍ਰੇਸ਼ਨ ਦੇ ਲਈ, ਉਸ ਤੋਂ ਬਾਅਦ ਆਪਣੇ ਪੈਟ ਦੀ ਫੋਟੋਗ੍ਰਾਫਸ, ਆਪਣੇ ਪੈਟ ਦਾ ਜੈਂਡਰ, ਸ਼ੇਪ, ਕਲਰ, ਡਿਜ਼ਾਈਨ, ਉਸ ਤੋਂ ਬਾਅਦ ਉਸਦਾ ਆਕਾਰ, ਹਰੇਕ ਚੀਜ਼ ਦਾ weight, ਉਸਦੀ ਵੈਕਸੀਨੇਸ਼ਨ ਰਿਪੋਰਟਸ, ਉਸ ਤੋਂ ਇਲਾਵਾ ਉਸਦੇ ਸੈਨੀਟੇਸ਼ਨ ਦਾ ਜੋ ਵੀ ਤੁਸੀਂ ਚਾਰਟ ਬਣਾਇਆ ਹੈ, ਇਹ ਜਿਹੜੇ ਲਗਾ ਕੇ ਤੁਸੀਂ ਕੋਈ ਵੀ ਜਾਨਵਰ ਆਪਣਾ ਜਿਹੜਾ ਰਜਿਸਟਰਡ ਜਾਂ ਅਡੋਪਟ ਕਰ ਸਕਦੇ ਹੋ। ਨਾਲ ਸਰਕਾਰੀ ਫੀਸ ਇੱਕ 500 ਰੁਪਏ ਐਨੂਅਲ ਵੀ ਦਿੱਤਾ ਜਾ ਰਿਹਾ ਹੈ ਇਸ ਵਕਤ ਸਰਕਾਰ ਕੋ, ਜਿਹੜਾ ਅਡੋਪਟਰ ਨੇ ਪੇਡ ਕਰਨਾ ਹੈ ਸਰਕਾਰ ਨੂੰ।
ਬਿਲਕੁਲ ਠੀਕ ਹੈ ਜੀ। ਤਾਂ ਇਸ ਤੋਂ ਅਗਲਾ ਸਵਾਲ ਸਾਡਾ ਇਹ ਹੈ ਕਿ ਕਈ ਵਾਰ ਅਸੀਂ ਦੇਖਦੇ ਹਾਂ ਕਿ ਆਪਣੀ ਪੂਰੀ ਅਸੀਂ ਦੇਖਭਾਲ ਦੇ ਨਾਲ ਕੋਈ ਜਾਨਵਰ ਆਪਣੇ ਕੋਲ ਰੱਖਿਆ ਹੈ, ਪਰ ਉਸ ਦੇ ਬਾਵਜੂਦ ਵੀ ਕਈ ਵਾਰ ਮੈਡੀਕਲ ਕੰਡੀਸ਼ਨ ਇਹੋ ਜਿਹੀ ਬਣ ਜਾਂਦੀ ਹੈ ਜਾਂ ਹਾਲਾਤ ਇਹੋ ਜਿਹੇ ਬਣ ਜਾਂਦੇ ਹਨ ਕਿ ਜਿਹੜਾ ਅਸੀਂ ਜੀਵ ਜਾਂ ਜੰਤੂ ਆਪਣੇ ਘਰ 'ਚ ਪਾਲਤੂ ਰੱਖਿਆ ਹੈ, ਉਹ ਹਿੰਸਕ ਬਣ ਜਾਂਦਾ ਹੈ, ਤਾਂ ਇਨਸਾਨੀ ਜਾਨ ਅਤੇ ਮਾਲ ਦੇ ਲਈ ਉਹ ਖਤਰਾ ਬਣ ਜਾਂਦਾ ਹੈ। ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਜਿਹੜੇ ਵਿਅਕਤੀ ਨੇ ਉਸ ਜੀਵ ਨੂੰ ਰੱਖਿਆ ਹੈ, ਉਹ ਆਪ ਹੀ ਕੋਈ ਜਿਹੜਾ ਹੈ ਪ੍ਰੀਵੈਂਟਿਵ ਸਟੈਪ ਲੈ ਸਕਦਾ ਹੈ ਜਾਂ ਉੱਥੇ ਵੀ ਉਸ ਨੂੰ ਸਰਕਾਰ ਨੂੰ ਇਨਫੋਰਮ ਕਰਕੇ ਸਰਕਾਰ ਦੀ ਹੀ ਮਦਦ ਲੈਣੀ ਪਵੇਗੀ ਜੀ?
ਬਿਲਕੁਲ ਜੀ, ਜਿੱਦਾਂ ਕੋਈ ਵੀ ਪੈਟ ਰੱਖਿਆ ਤਾਂ ਆਪ ਖੁਦ ਪ੍ਰੀਵੈਂਟਿਵ ਸਟੈਪ ਨਹੀਂ ਲੈ ਸਕਦਾ, ਕਿਉਂਕਿ ਇਹ ਕਾਨੂੰਨ ਦੇ ਅਗੇਂਸਟ ਹੋ ਜਾਏਗਾ। ਅਗਰ ਕੋਈ ਵੀ ਜਾਨਵਰ ਜਾਂ ਪੈਟ ਤੁਹਾਡਾ ਡਿਊ ਟੂ ਸਮ ਰੀਜ਼ਨ ਹਿੰਸਕ ਜਾਂ ਅਗਰੈਸਿਵ ਹੋ ਜਾਂਦਾ, ਤਾਂ ਤੁਸੀਂ ਸਰਕਾਰ ਵੱਲੋਂ ਜਿਹੜੇ 1962 ਟੋਲ ਫ੍ਰੀ ਨੰਬਰ ਔਰ 0800009211 ਜਿਹੜਾ ਟੋਲ ਫ੍ਰੀ 24 ਆ 7 ਡੇ ਨੰਬਰ ਚੱਲਦਾ ਹੈ ਦਿੱਲੀ ਔਰ ਪੰਜਾਬ ਹੌਟਲਾਈਨ ਤੋਂ, ਤੁਸੀਂ ਉੱਥੇ ਕਾਲ ਕਰਕੇ ਆਪਣੇ ਜਾਨਵਰ ਦੀ ਸਥਿਤੀ ਦੱਸ ਕੇ ਆਪਣੇ ਜਾਨਵਰ ਦੇ ਪ੍ਰਤੀ ਜੋ ਵੀ ਉਹ ਆ ਕੇ ਉਹਨੂੰ ਕੈਚ ਕਰ ਲੈਣਗੇ, ਉਹਨੂੰ ਬਣਦਾ ਟਰੀਟਮੈਂਟ ਸਰਕਾਰ ਮੁਹੱਈਆ ਕਰਵਾਏਗੀ।
ਬਿਲਕੁਲ ਠੀਕ ਹੈ ਜੀ।
ਖੁਦ ਵੀ ਤੁਸੀਂ ਉਹਦੇ 'ਤੇ ਕੁਛ ਜਿਹੜਾ ਅੱਤਿਆਚਾਰ ਜਾਂ ਕਰਨਾ, ਉਹ ਬਿਲਕੁਲ ਕਾਨੂੰਨ ਦੇ ਮੁਤਾਬਕ ਗਲਤ ਹੈ। ਤੁਸੀਂ ਸਰਕਾਰ ਦੀ ਮਦਦ ਇਸ ਟੋਲ ਫ੍ਰੀ ਨੰਬਰਾਂ 'ਤੇ ਲੈ ਸਕਦੇ ਹੋ।
ਠੀਕ ਹੈ ਜੀ। ਇੱਕ ਹੋਰ ਅਹਿਮ ਸਵਾਲ ਇਹ ਹੈ ਕਿ ਅਸੀਂ ਦੇਖਦੇ ਹਾਂ ਕਿ ਉੱਦਾਂ ਤਾਂ ਸਰਕਾਰ ਦੇ ਦੁਆਰਾ ਅਲੱਗ-ਅਲੱਗ ਥਾਵਾਂ ਦੇ ਉੱਤੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਅਵਾਰਾ ਜਾਨਵਰ ਹਨ, ਉਹਨਾਂ ਨੂੰ ਜਿਹੜਾ ਹੈ ਕਿ ਇੱਕ ਥਾਂ ਦੇ ਉੱਤੇ ਜਿਹੜਾ ਰੱਖਿਆ ਜਾਵੇ, ਗਊਸ਼ਾਲਾ ਬਣਾਈਆਂ ਗਈਆਂ ਹਨ, ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਸਹੂਲਤਾਂ ਬਣਾਈਆਂ ਗਈਆਂ। ਪਰ ਅਸੀਂ ਇੱਕ ਫੇਰ ਵੀ ਕਈ ਵਾਰ ਇਹ ਗੱਲ ਦੇਖਦੇ ਹਾਂ ਕਿ ਰੋਡ ਐਕਸੀਡੈਂਟ ਜਿਹੜੇ ਹੈ ਉਹ ਅਵਾਰਾ ਜਾਨਵਰ ਜਿੱਦਾਂ ਕਿ ਮੱਝਾਂ ਗਾਵਾਂ ਹੋ ਗਈਆਂ, ਇੱਕਦਮ ਜਿਹੜੀਆਂ ਰਾਤ ਨੂੰ ਸੜਕ ਉੱਤੇ ਆ ਜਾਂਦੀਆਂ ਤਾਂ ਦਿਖਦੀਆਂ ਨਹੀਂ ਹਨ, ਉਸ ਦੇ ਨਾਲ ਹੁੰਦੇ ਹਨ। ਤਾਂ ਕਈ ਜਗ੍ਹਾ 'ਤੇ ਇਹ ਜਿਹੜੀ ਇਹ ਮੁਹਿੰਮ ਵੀ ਚਲਾਈ ਗਈ ਹੈ ਕਿ ਜਿਹੜੀਆਂ ਉਹਨਾਂ ਦੇ ਸਿੰਗ ਹਨ, ਉਹਨਾਂ ਦੇ ਉੱਤੇ ਜਿਹੜੇ ਉਹ ਰੇਡੀਅਮ ਲਾਏ ਜਾਣ, ਤਾਂ ਜੋ ਕਿ ਜੋ ਲਾਈਟ ਪਵੇ ਤਾਂ ਦੂਰੋਂ ਹੀ ਜਿਹੜਾ ਗੱਡੀ ਦਾ ਚਾਲਕ ਡਰਾਈਵਰ ਹੈ, ਉਸ ਨੂੰ ਉਸ ਗੱਲ ਦਾ ਅੰਦਾਜ਼ਾ ਹੋ ਜਾਵੇ ਕਿ ਮੂਹਰੇ ਕੋਈ ਮਵੇਸ਼ੀ ਹੈ ਜਾਂ ਕੋਈ ਜਾਨਵਰ ਹੈ ਜੀ। ਇਹ ਜਿਹੜੀ ਇਹ ਕਿਸੇ ਵੀ ਵਿਅਕਤੀ ਨੂੰ ਜਦ ਇਹ ਲੱਗਦਾ ਹੈ ਕਿ ਕਿਤੇ ਇਹੋ ਜਿਹੇ ਹਾਲਾਤ ਬਣਦੇ ਹਨ, ਤਾਂ ਇਸ ਦੀ ਜਿਹੜੀ ਪਹਿਲੀ ਗੱਲ ਹੈ ਸ਼ਿਕਾਇਤ, ਸ਼ਹਿਰ ਤੋਂ ਬਾਹਰ ਮੈਂ ਗੱਲ ਕਰ ਰਿਹਾ, ਕਿਤੇ ਸੜਕ ਦੇ ਉੱਤੇ ਹੈ, ਉਹ ਕਿਸ ਨੂੰ ਕਰਨੀ ਹੈ ਜਾਂ ਫਿਰ ਜਿੱਦਾਂ ਪੁਲਿਸ ਮਹਿਕਮਾ ਹੈ ਉਸ ਨੂੰ ਕੀਤੀ ਜਾ ਸਕਦੀ ਹੈ। ਅਗਲੀ ਗੱਲ, ਜਿਹੜੇ ਇਹ ਰੇਡੀਅਮ ਵਗੈਰਾ ਲਾਉਣੇ ਹਨ, ਇਹ ਜਿਹੜਾ ਹੈ ਪੁਲਿਸ ਮਹਿਕਮੇ ਜਾਂ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਹੈ ਉਸ ਦੀ ਡਿਊਟੀ ਹੈ ਜਾਂ ਕੁਝ NGOs ਆਪਣੇ ਲੈਵਲ 'ਤੇ ਵੀ ਇਹ ਕਰ ਸਕਦੀਆਂ ਹਨ? ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਜਿੱਦਾਂ ਹੀ ਤੁਸੀਂ ਸਵਾਲ ਦੇ ਵਿੱਚ ਕਿਹਾ ਹੈ ਕਿ ਜਿੱਦਾਂ ਜਾਨਵਰਾਂ ਦੇ ਉੱਤੇ radium due to heavy fog, ਜਿੱਦਾਂ ਸਰਦੀਆਂ ਦੇ ਵਿੱਚ ਕਹਿ ਦਿੰਦੇ ਆ ਕਿ ਵੀ ਰੋਡ ਦੇ ਵਿੱਚ, ਹਾਈਵੇ ਦੇ ਵਿੱਚ ਅਚਾਨਕ ਜਾਨਵਰ ਆ ਜਾਂਦਾ ਨੇ,
ਹਾਂਜੀ ਹਾਂਜੀ ਹਾਂਜੀ
ਤੇ ਉਹ ਜਿਹੜੇ ਜਾਨਵਰ ਦੀ ਰੱਖਿਆ ਦੇ ਲਈ ਅਸੀਂ ਕੀ ਕਰ ਸਕਦੇ? ਸਭ ਤੋਂ ਪਹਿਲਾਂ ਤਾਂ ਸਾਡੀ ਮੋਰਲ ਡਿਊਟੀ ਬਣਦੀ ਹੈ ਕਿ ਜਿੱਦਾਂ ਅਸੀਂ ਇਨਸਾਨ ਜਿਹੜੇ ਬਿਲਕੁਲ ਹੀ ਆਪਣਾ ਐਕਟਿਵ ਹੋ ਕੇ ਕਾਰ ਚਲਾਈਏ, ਆਪਣਾ ਟੂ ਵੀਲਰ, ਫੋਰ ਵੀਲਰ ਚਲਾਈਏ।
ਠੀਕ ਹੈ ਜੀ। ਹਾਂਜੀ
ਅਗਰ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਹੋ ਵੀ ਜਾਂਦੀ ਹੈ ਤੇ ਇਮੀਡੀਏਟਲੀ ਜਿਹੜੇ ਟੋਲ ਫ੍ਰੀ ਨੰਬਰ ਮੈਂ ਤੁਹਾਨੂੰ ਦੱਸਿਆ 080009211 ਦੇ ਉੱਤੇ ਕਾਲ ਕਰਕੇ ਆਪਣੀ ਜਿਹੜੀ ਮੋਬਾਈਲ ਵੈਟਰਨਰੀ ਵੈਨ ਔਰ ਐਂਬੂਲੈਂਸ ਦੀ ਮੁਹੱਈਆ ਪ੍ਰੋਵਾਈਡ ਕਰਵਾਓ ਔਰ ਉਸ ਤੋਂ ਬਾਅਦ ਆਪਣੇ ਲੋਕਲ ਉਸੇ ਏਰੀਏ ਦੇ ਲੋਕਲ ਥਾਣੇ ਦੇ ਵਿੱਚ ਜੋ ਵੀ ਉਸ ਹੱਦ ਦੇ ਵਿੱਚ ਪੈਂਦਾ ਹੈ, ਉਸ ਦੇ ਉੱਤੇ ਕੰਪਲੇਂਟ ਦਰਜ ਕੀਤੀ ਹੈ ਜਲਦ ਤੋਂ ਜਲਦ।
ਹਾਂਜੀ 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 ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਉਸ ਤੋਂ ਬਾਅਦ ਅਗਰ ਜਿਹੜੇ NGO private ਹੈਗੀਆਂ ਨੇ, ਉਹਨਾਂ ਦਾ ਵੀ ਬਹੁਤ ਇਹ ਅੱਛਾ ਸਟੈਪ ਹੋਏਗਾ ਜੇ ਆਪਣੀ ਸੈਲਫ ਡਿਊਟੀ ਸਮਝਦੇ ਉਹਦੇ ਉੱਤੇ ਉਹ ਆਪਣਾ ਰੇਡੀਅਮ ਵਗੈਰਾ ਯੂਜ਼ ਕਰਨਗੇ।
ਹਾਂਜੀ ਹਾਂਜੀ
ਲੇਕਿਨ ਇਹ ਜਿਹੜੀ ਡਿਊਟੀ ਬਣਦੀ ਹੈ, ਡਿਊਟੀ ਬਣਦੀ ਹੈ ਸਰਕਾਰ ਦੀ ਔਰ ਮਿਊਨਸੀਪਲ ਕਾਰਪੋਰੇਸ਼ਨ ਦੀ, ਤੇ ਉਹ ਆਪਣੀ ਡਿਊਟੀ ਪਰਫਾਰਮ ਕਰਦੇ ਨੇ ਸਰਦੀਆਂ ਦੇ ਵਿੱਚ।
ਹਾਂਜੀ ਬਿਲਕੁਲ ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਦੋਸਤੋ, ਸਾਨੂੰ ਸਮਾਂ ਜ਼ਿਆਦਾ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ।